ਕਹਿੰਦਾ ਚਰਖੇ ਦੀ ਘੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਏ। ਆਸ਼ਿਕ ਪੁਰਾਣਾ ਮੁੱਢ ਤੋਂ ਹੀ ਬੱਕਰੀਆਂ ਦਾ ਵੀ ਹੈ।
ਬੱਕਰੀਆਂ ਦਾ ਵੀ ਹੈ।
ਆਸ਼ਿਕ ਕਈ ਤਰ੍ਹਾਂ ਦੇ ਹੁੰਦੇ ਨੇ, ਕਈ ਅੱਖਾਂ ਦੇ, ਕਈ ਕੱਖਾਂ ਦੇ, ਕਈ ਲੱਖਾਂ ਦੇ। ਕਈ ਲੱਖੇ ਗਿਣੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਜਨਾਬ। ਕਈ ਕੱਖ ਵੱਢੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਸਰਦਾਰ ਜੀ। ਹੈ, ਕਈ ਅੱਖਾਂ ਕੱਢੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਸਰਦਾਰ ਜੀ। ਇਸ ਵੇਚਤੀ ਮੂਰੀ ਨਾਲੇ ਜਾਊ, ਕੁੜੀ ਵਿਆਹਤੀ ਨੱਕ ਦਾ ਕੋਕਾ ਨਾਲੇ ਜਾਊ।
ਸਾਰੀਆਂ ਹੀ ਦੇ ਯਾਰ। ਹਾਂ, ਨਾਲੇ ਜਾਊ। ਹਾਂ, ਗੱਲ ਵੀ ਲੈਣ ਦੇਣ ਵਾਲੀ ਉਹ ਕਰੀ, ਉਹ ਨਾ ਕਰੀ।
ਹਾਂ,
ਭਰ ਲੋ, ਰਾਇ ਕਰ ਲੋ।
ਥੋੜਾ ਜਿਹਾ ਰੱਬ ਤੋਂ ਡਰੀ।
ਹਾਂ ਹਾਂ,
10,000 ਲੈਣਾ ਕਿਉਂ ਦਰਸ਼ਨ ਮੈਂ ਲੈਣਾ।
ਖੁਸ਼ ਹਾਂ।
ਲੈ ਵੀ 1,10,000 ਰੁਪਏ ਲਾਤਾ।
1,10,000।
1,20,000 ਲੈਣਾ ਮੈਂ ਲੈਣਾ।
ਚਲੋ ਜੀ, 1.5 ਲੱਖ।
ਹੋਰ ਉਹਨੂੰ ਕੀ ਚਾਹੀਦਾ ਸੀ? ਉਹ ਤਾਂ ਕਲੰਨਾ।
ਛੋੜ ਜਾ ਹੋਰ ਕਿਤੇ ਉਹਨਾਂ ਮੈਨੂੰ ਇੱਕ ਹੋਰ ਦੱਸੀ, ਉਹ ਭੇਡਾਂ ਸੂਣ ਵਾਲੀਆਂ ਥੋੜਾ ਵੀ ਉਹਨਾਂ ਦਾ ਕੋਈ ਸਟਾਮ ਬਣਿਆ ਹੋਇਆ
ਔਰ ਗੱਲ ਹੋਰ ਹੈ, ਉੱਥੇ ਅਸੀਂ ਗਾਹਕ ਤੇ ਉਹ ਧਰਤੀ ਤੇ ਉਹਨਾਂ ਡਿੰਗ ਪੱਟ ਗਏ ਅਸੀਂ, ਰਾਤ ਗਈ ਬਾਤ ਗਈ, ਉਹ ਗੱਲ ਹੋ ਗਈ।
ਹਾਂਜੀ,
ਕਹਿੰਦਾ ਚਰਖੇ ਦੀ ਘੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਏ। ਅੱਜ ਸਾਡਾ ਜੋਗੀ ਨੇੜੇ ਹੀ ਆ ਗਿਆ। ਕਿਉਂ ਊਂ ਤਾਂ ਦੁਆ ਸਲਾਮ ਬਾਈ ਨਾਲ ਅਸੀਂ ਕਰ ਲਈ। ਕਿਉਂ ਇਹ ਆਸ਼ਿਕ ਭੇਡਾਂ ਦਾ ਵੀ ਹੈ, ਆਸ਼ਿਕ ਪੁਰਾਣਾ ਮੁੱਢ ਤੋਂ ਹੀ ਬੱਕਰੀਆਂ ਦਾ ਵੀ ਹੈ।
ਬੱਕਰੀਆਂ ਦਾ ਵੀ ਹੈ।
ਆਸ਼ਿਕ ਕਈ ਤਰ੍ਹਾਂ ਦੇ ਹੁੰਦੇ ਨੇ, ਕਈ ਅੱਖਾਂ ਦੇ, ਕਈ ਕੱਖਾਂ ਦੇ, ਕਈ ਲੱਖਾਂ ਦੇ। ਕਈ ਲੱਖੇ ਗਿਣੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਜਨਾਬ। ਕਈ ਕੱਖ ਵੱਢੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਸਰਦਾਰ ਜੀ। ਹੈ, ਕਈ ਅੱਖਾਂ ਕੱਢੀ ਜਾਂਦੇ ਨੇ, ਉਹ ਵੀ ਆਸ਼ਿਕ ਨੇ ਸਰਦਾਰ ਜੀ। ਅੱਖ ਦੂਏ ਲੋਟ ਨਹੀਂ, ਹੋਰ ਨਾ ਗਲਤ ਸਮਝਿਓ, ਅੱਖਾਂ ਕਈ ਤਰ੍ਹਾਂ ਦੀਆਂ ਅੱਖਾਂ ਨੇ। ਕਿਉਂ ਜਨਾਬ? ਤੇ ਆ ਸਾਡਾ ਆਸ਼ਿਕ ਦਰਸ਼ਨ ਸਾਡਾ ਦੁੰਮਣ ਵਾਲਾ ਭੇਡਾਂ ਦਾ। ਬਾਈ ਦੋਏ ਕੱਢੋ ਜਿਹੜੀਆਂ ਪਹਿਲਾਂ ਕੱਢੀਆਂ ਤੀਆਂ।
ਕੱਢ ਭਾਈ, ਭੇਡਾਂ ਦਿਖਾ ਕਰਦੇ।
ਲੈ ਭੇਡਾਂ ਦਾ ਸੌਦਾ ਕਰ ਦਿਆਂਗੇ। ਦਰਸ਼ਨ ਬਾਈ ਕਹਿੰਦਾ ਭੇਡਾਂ ਲੈਣੀਆਂ।
ਆਹੀ ਖੜੀਆਂ ਨੇ ਦੋਏ।
ਇਹ ਕਹਿੰਦਾ ਭੇਡਾਂ ਵੀ ਲੈ ਲਾਂਗੇ ਰਾਜੂ ਬਾਈ ਅੱਜ।
ਹਾਂਜੀ, ਸੌਲੀ ਬੱਕਰੀ ਦੀ ਮੰਡੀ ਤੇ ਖੜਿਆਂਗੇ।
ਹਾਂਜੀ ਆਹ ਨੇ, ਆਓ ਜਨਾਬ ਇਹਨਾਂ ਨੂੰ ਦੇਖੋ।
ਦੇਖ ਭਾਈ ਦਰਸ਼ਨ।
ਇਹ ਦੋਏ ਦੇਣੀਆਂ ਕਿ ਟੰਡੀ
ਭੇਡਾਂ ਗੱਭਣਾਂ ਨੇ ਕਿਆ ਨੇ
ਹਾਂ ਬਾਈ
ਦੇਣੀ ਆ?
ਗੱਬਣਾ ਨੇ।
ਗੱਬਣਾ ਨੇ
ਨਾ
ਦੋਏ
ਪੂਰੀਆਂ ਤਸੱਲੀ ਚ।
ਦੋਏ, ਤਸੱਲੀ ਦਊ।
ਉਹ ਦਰਸ਼ਨ, ਦੇਣੀਆਂ ਦੋਏ ਨੇ ਕਿ ਟੰਡੀ ਵੇਚਣੀ ਆ?
ਸਾਰੀ ਡੰਡੀ ਦੀ ਦੱਸ, ਡੰਡੀ ਦੀ ਗੱਲ ਕਰ।
ਸਾਰੀਆਂ ਦੇਣੀਆਂ ਨੇ ਕਿ ਦੋਏ ਦੇਣੀਆਂ ਨੇ, ਐ ਦੱਸ।
ਹਾਂ, ਤੂੰ ਟੰਡੀ ਦੀ ਗੱਲ ਕਰ, ਦੋ ਦੋ ਕੀ ਕਰਾਉਣਾ ਜੇ ਦੇਣੀਆਂ ਨੇ ਤਾਂ?
ਸਾਰੀਆਂ ਬੱਕਰੀਆਂ ਛਾਂਟ ਕਰਕੇ ਲੈ ਲੈ, ਛਾਂਟ ਵਾਲੀ ਦਵਾਂਗੇ।
ਟੰਡੀ ਦੀ ਦੱਸੋ।
ਨਾ ਨਾ,
ਬਾਈ ਚੌੜਾ ਜਿਹਾ ਕਰ ਲੋ ਖਾੜਾ,
ਹਾਂ, ਦੜਾ ਹੀ ਚੱਲਣਾ, ਛਾਂਟ ਛੂਟ ਕੋਈ ਨਹੀਂ।
ਦੜਾ ਹੀ ਚੱਲਣ ਦੇ ਤੂੰ ਦੜਾ ਇਕੱਠੇ ਦੇ ਦੇਂਗੇ ਢੇਰੀਓ।
ਖੁੱਲਾ ਮੜਾ ਜਾ, ਵੀਡੀਓ ਵਧੀਆ ਬਣੂ। ਮੁਖੀ ਚੌੜਾ ਜਿਹਾ ਕਰੋ ਖਾੜਾ, ਖੁੱਲਾ ਜਿਹਾ
ਦੜਾ ਦੇ ਦੜਾ, ਛਾਂਟ ਕਾਹਦੀ ਕਰਨੀ ਆ? ਜਾਂ
ਖੁੱਲਾ ਕਰ ਲਓ,
ਹੈ।
ਇਹ ਤਾਂ ਦੜਾ ਹੀ ਚੱਲਣ ਦੇ।
ਟੰਡੀ ਦਾ ਸੌਦਾ ਕਰਾਂਗੇ ਆਪਾਂ ਹੁਣ।
ਨਾ ਨਾ, ਕਿਉਂ ਨਹੀਂ ਕਰਦੇ?
ਹਾਂਜੀ ਸਾਡੇ ਖਾਨ ਸਾਹਿਬ ਵੀ ਆ ਗਏ।
ਇਹ ਮੁੰਡੇ ਦੋਏ ਦੇਖਦੇ ਆ ਮੈਨੂੰ ਤਾਂ।
ਹਾਂਜੀ ਓ ਬਾਈ ਚੁੱਪ ਵੀਰੇ, ਟੰਡੀ ਵੇਚਣੀ ਆ ਕਿ ਦੋ?
ਟੰਡੀ ਦੀ ਕਰਦੇ
ਦੋ ਦੇ ਦਾਂਗੇ, ਟੰਡੀ ਲੈਣੀ ਟੰਡੀ ਦੇ ਦਾਂਗੇ।
ਫਿਰ ਟੰਡੀ ਦੇਣੀ ਆ, ਟੰਡੀ ਵਾਲਾ ਮੁੱਲ ਕਰ
ਇੱਕ ਗੱਲ ਕਰ ਵੀ ਸਾਰੀਆਂ ਦੀ ਗੱਲ ਕਰ।
ਟੰਡੀ ਵਾਲਾ ਕਰਨਾ, ਦੋ ਦੋ ਕੀ ਕਰਾਉਣਾ ਜੇ
ਡੰਡੀ ਵਾਲੀ ਕਰ।
ਸਾਨੂੰ, ਟੰਡੀ ਵਾਲਾ ਮੁੱਲ
ਦੇਣੀਆਂ ਫਿਰ
ਹਾਂ,
ਕਰ
ਜਾਂ ਨਹੀਂ
ਡੰਡੀ ਵਾਲੇ ਕਰ,
ਸਾਰੀਆਂ ਦੀ ਕਰ ਦਰਸ਼ਨ,
ਜਿਹੜੀ ਗੱਲ ਆ।
ਸਾਰਿਆਂ ਦੇ ਕਰ, ਸਾਰਿਆਂ ਦਾ ਕਰ।
ਸਾਰੀਆਂ ਦਾ ਕਰ। ਦੱਸੋ ਜੀ। ਮੀਠੇ ਦਾ ਲੱਗ ਸੌਦਾ ਹੋਊਗਾ ਜੀ, ਬਾਕੀ ਕੰਮ।
ਇਹ ਸਾਰਾ ਤਾਂ ਵਿੱਚ ਹੁੰਦਾ, ਵਿੱਚ ਹੁੰਦਾ ਫੇਰ ਤਾਂ ਫੁੱਟਾਂ ਵਾਲੀ ਗੱਲ ਕਰਨ ਲੱਗ ਗਿਆ ਤੂੰ।
ਨਾ ਜੀ, ਮਾੜੇ ਤਕੜੇ ਦਾ ਵਿੱਚ ਹੋਊ, ਵਿੱਚ ਹੋਊ, ਮਾੜਾ ਤਕੜਾ ਵਿੱਚੇ ਹੋਊ।
ਸਾਰਾ ਕੁਝ ਵਿੱਚ ਮਿਲੂਗਾ।
ਹਾਂ,
ਮੇਰੀ ਗੱਲ ਸੁਣ ਧਿਆਨ ਨਾਲ, ਮੀਡਾ ਛੱਡਣਾ ਤਾਂ ਭੇਡਾਂ ਜਾਂ ਮੈਸਾਂ 'ਚ
ਹਾਂ
ਬੰਦੇ ਤੋਂ ਬਗੈਰ ਜਨਾਨੀ
ਦੱਸ
ਇਹਦੇ ਵਿੱਚੇ ਰਹਿਣਾ, ਇਹਨੇ ਬਾਹਰ ਜਾਣਾ, ਇਹ ਛੋਟਾ ਜਿਹਾ ਬੜਾ।
ਕਾਹਦੀ ਆ?
ਚਲੋ ਕੋਈ ਨਾ।
6 ਤੇਰੀਆਂ ਭੇਡਾਂ, ਸੱਤਵਾਂ ਤੇਰਾ ਮੀਡਾ।
ਠੀਕ ਨਹੀਂ?
ਠੀਕ ਆ, ਦੋ ਬੱਚੇ ਦੋ ਲੈਣੀਆਂ ਨੇ, ਉਹ ਤਾਂ ਤੈਨੂੰ ਪਤਾ ਦੇਖਦੀ ਆ, ਉਹ ਤਾਂ ਛੋਟ ਚ ਨੇ।
ਲੇਲੀਆਂ ਲੱਗਦੀਆਂ ਨੇ ਜੀ, ਜਿਹੜੇ ਜਿਹੜੇ ਚੁੰਗੂ ਗਏ ਨਾਲ ਦਵਾਂਗੇ, ਉਹ ਨਾਲ ਲਿਆਂਦੀ ਅਸੀਂ ਨੇ। ਉਹ ਆਹ ਭੇਡ ਦੀ ਲੇਲੀ ਆ
ਅੱਛਾ, ਬੜੀ
ਜਿਹੜੀ ਨਾਲ ਇੱਥੇ ਛੋਟੀ, ਬਾਕੀ
ਆਤੀ ਜੀ ਆਤੀ ਆ ਪੇੜ ਦੀ।
ਆ ਥੱਲੇ ਛੋਟੇ ਦਾ ਦੋ ਬੱਚੇ ਆ,
ਇਹ ਲੱਗਦੀ ਆ ਹਾਈ
ਮੂਰੇ ਨਾ ਬਾਈ ਮੂਰੇ।
ਛੋਟੇ ਦਾ ਦੋ ਆ।
ਛੋਟੇ। ਹਾਂ, ਉਹ ਨਾਲ ਦੇ ਦਾਂਗੇ ਬੱਚੇ, ਉਹਦਾ ਭੇਡਾਂ ਥੱਲੇ, ਉਹ ਭੇਡਾਂ ਥੱਲੇ ਪਾਵਾਂਗੇ,
ਆ ਉਹ ਤਾਂ ਦੋ ਆ, ਉਹਦਾ ਭੇਡ ਦੇ ਥੱਲੇ ਹੈਗੀ ਆ।
ਇਹ ਲੈਣੀਆਂ ਤੂੰ ਆਪਦੀਆਂ ਲਿਜਾਵੇਂਗਾ?
ਇਹ ਲੈਣੀਆਂ
ਆਹ ਦੋ ਲੈ ਲਈਆਂ।
ਉਹ ਲੇਲੀ ਕੱਢਾਂਗੇ।
ਆਹ
ਇੱਛਾ ਇਹ ਲੈਣੀ ਕੱਢੇਗਾ
ਪਹਿਲੀ ਵਾਰ ਕੱਢ ਲਓ ਉਹਨੂੰ ਯਾਰ।
ਪਹਿਲਾਂ ਉਹ ਕੱਢ ਜਿਹੜੀ
ਹਾਂ,
ਢੇਰੀ
ਕੱਢਣ ਵਾਲੀ ਆ।
ਇਹ ਕੱਪੜਾ
ਜਿਹੜੀ ਹੋਈ ਕੋਈ ਹੁਣ ਦੋ ਕੱਢੇ ਦੇਣੀਆਂ ਨੇ ਉਹ।
ਕੱਢ ਲਓ।
ਹਾਂ, ਬਾਅਦ ਉਹ ਕੱਢ ਦਾਂਗੇ, ਇਹ ਇੱਕ ਉਹ ਇੱਕ
ਬਾਈ? ਕੁਛ ਨਹੀਂ ਕੱਢਣਾ, ਢੇਰੀ ਦਾ ਦੱਸ।
ਹਾਂ, ਕੁਛ ਨਹੀਂ ਕੱਢਣਾ ਬਾਈ,
ਹਾਂ,
ਬੱਚੇ ਆ ਗਈ।
ਢੇਰੀ ਦਾ ਦੱਸ।
ਸਿੱਧੀ ਗੱਲ ਕਰ ਮੇਰੇ ਨਾਲ।
ਦੜਾ ਵੀ ਗਾਣਾ ਹੁਣ ਦੜਾ ਵੀ ਕੱਢ ਲਓ, ਕੱਢ ਕੱਢਣਾ ਵਾਲਾ ਕੰਮ ਲਾ
ਹਾਂ, ਦੜੇ ਕਰ।
ਬੜੇ ਲੈਣ ਜਣਾ ਕਾ
ਕੱਢ ਕਢਾਈਆ ਨੂੰ ਚੁੱਪ ਕੇ ਖੜ ਸਿੱਧਾ
ਹਾਂ, ਕੱਢਣ ਦਾ ਕੀ ਮਤਲਬ ਆ ਯਾਰ ਹੁਣ?
ਮੱਟੇ ਕਰ ਗਣਲਾ ਗਣਲਾ
1 2 3।
ਇਹ ਹੈ ਦੜਾ ਓਏ ਦੜਾ, ਕਹਿੰਦੇ ਇੱਥੇ ਦਰਸ਼ਨ ਖੜਾ।
ਹਾਂ,
ਕੋਈ ਨਹੀਂ, ਕੋਈ ਨਹੀਂ, ਕੋਈ
ਹਾਂ,
ਤੁੰਮਣੇ ਵਾਲਾ।
ਹਾਂ,
ਤੁੰਮਣੇ ਵਾਲਾ।
ਛੇ ਬਣਦੀਆਂ ਨੇ।
ਉਹ ਖੜੀ ਕਰੀ, ਖੜੀ ਕਰ ਆਈ ਕੀ ਖੜੀ ਕਰ।
ਛੇ ਬਣਦੀਆਂ ਨੇ, ਛੇ ਨੇ ਦਰਸ਼ਨ।
ਭੇਡਾਂ ਦਰਸ਼ਨਾ 6 ਨੇ, ਸੱਤਵਾਂ ਮੀਡਾ, ਦੋ
ਛੇ ਸੱਤਵਾਂ ਮਹੀਨਾ।
ਸੱਤਵਾਂ ਮਿੰਟ, ਦੋ ਚੁੰਗਲ ਬੱਚੇ।
ਲੇਰੀਆਂ, ਦੋ ਚੁੰਗੜ ਬੱਚੇ। ਹਾਂ, ਉਹ ਤਾਂ ਮਾਵਾਂ ਦੇ ਨਾਲ ਨੇ।
ਚੱਲ ਉਹਦਾ ਗਿਣਤੀ ਚ ਨਾ ਕਰ, ਉਹਦਾ ਤਾਂ ਰੌਲਾ ਹੀ ਨਹੀਂ, ਬੱਚੇ ਉਹ ਤਾਂ ਗਿਣਤੀ ਚ ਨਹੀਂ ਹੈਗਾ ਕੋਈ।
ਆਹ ਗਣ ਬੱਟੇ ਗਏ ਨੇ ਹੁਣ।
ਹਾਂ
ਹਾਂ ਜੀ, ਦੱਸੋ ਜੀ।
ਬੜੇ ਛੇ ਨਾਲ ਨੇ, 4 5 7 ਨੇ ਵੱਡੇ ਜੀ।
ਸੱਤ ਨੇ,
ਹਾਂ,
ਇਹ ਦੋ ਬੱਚੇ ਨਾਲ ਨੇ, ਲੱਗ ਕੱਢਾਂਗੇ ਜੀ।
ਸੱਤ ਨਗ ਨੇ।
ਆਹ ਲੈ ਲਈ ਤੇ
ਕਿਵੇਂ ਲੱਗ ਕੱਢੇਗਾ
ਉਹ ਚੁੰਗਦੀ ਨਾ ਬੱਚੇ ਨਾਲ।
ਬਾਈ, ਗੱਲ ਸੁਣ ਮੇਰੀ, ਮੈਂ
ਯਾਰ? ਸਾਰਾ ਦੜੇ ਦਾ ਹੋ
ਇਹ ਕਹਿੰਦਾ
ਇਸ
ਰਿਹਾ।
ਸਾਰੀਆਂ ਹੀ ਦੇ ਯਾਰ।
ਵੇਚਤੀ ਮੂਰੀ ਨਾਲੇ ਜਾਊ, ਕੁੜੀ ਵਿਆਹਤੀ ਨੱਕ ਦਾ ਕੋਕਾ ਨਾਲੇ ਜਾਊ।
ਹਾਂ, ਨਾਲੇ ਜਾਓ। ਹਾਂ, ਗੱਲ ਵੀ ਲੈਣ ਦੇਣ ਵਾਲੀ ਉਹ ਕਰੀ, ਉਹ ਨਾ ਕਰੀ।
ਹਾਂ,
ਕਿਉਂ,
ਕਰ ਲੋ, ਰਾਇ ਕਰ ਲੋ।
ਥੋੜਾ ਜਿਹਾ ਰੱਬ ਤੋਂ ਡਰੀ।
ਠੀਕ ਹੈ ਕਿ ਨਾ? ਹਾਂ, ਰੱਬ ਤੋਂ ਡਰੀ।
ਲੈ ਵੀ 7 ਭੇਡਾਂ, ਇੱਕ ਮੀਢਾ, 4 ਬੱਚੇ ਜੀ ਹੋ ਗਏ ਨਾ ਨਾਲ।
ਘਬਰਾ ਗਿਆ ਉਹ। ਨਹੀਂ ਕਰੀ ਨਾ ਚਹੇਟਾ, ਦੇਖ ਰੱਬ ਦੀਆਂ ਖੇਡਾਂ।
ਹਾਂ,
ਦਰਸ਼ਨ
ਦੁੱਗਾ ਹੀ ਆ, ਦੁੱਗਾ ਹੀ।
ਹਾਂ, ਲਾਤਾ
ਹਾਂ, ਦੱਸ ਫਿਰ।
ਬੜਾ ਬੜਾ 40 ਨੂੰ ਦੇ ਦਾਂਗੇ,
ਅੱਜ ਦਰਸ਼ਨ ਨੇ ਖੜ ਕੇ ਖਾੜਾ।
ਕਿੰਨਾ ਜੀ?
ਠੀਕ ਆ। ਜਦੋਂ ਲੇਡੀ ਨਹੀਂ ਕੱਢਦੇ, ਬੱਚੇ ਪਾ ਦਾਂਗੇ।
40,000 ਮੰਗਦਾ ਜੀ ਦੜੇ ਦਾ।
ਉੱਥੇ ਦੇ ਹਿਸਾਬ ਨਾਲ
ਹਾਂ, ਪੁੱਠੇ ਦੇ ਹਿਸਾਬ ਨਾਲ।
ਪੁੱਠੇ ਦਾ ਨਾਲ।
ਹਾਂ, ਪੁੱਠੇ ਦੇ ਹਿਸਾਬ ਨਾਲ।
ਤੇ ਨਾ ਵੇਚਣ ਦੀ ਗੱਲ ਆ, ਫਿਰ ਤਾਂ
ਉਹ ਬਾਈ, ਤੂੰ ਸਾਨੂੰ
ਨਾ
ਮੇਲਾ ਦੇਖਣੇ ਆਇਆ
ਐ ਦੱਸ ਦੇ।
ਵੇਚਣ ਵਾਲੀ ਗੱਲ ਕਰ ਰਿਹਾ ਤਾਂ ਗੱਲ ਸਹੀ
ਓ
ਨਾ ਦੇਖਣ
ਆ।
ਬਾਈ, ਸਾਨੂੰ
ਵੇਚਣ ਵਾਲੀ ਗੱਲ ਆ, ਫਿਰ ਤਾਂ ਮੇਲਾ ਹੀ ਦੇਖਣਾ
ਐਂ ਦੱਸ ਵੀ
40 ਦੀ ਨਹੀਂ ਪਤਾ।
ਤੁਸੀਂ।
ਵੇਚਣੀਆਂ ਕਿਵੇਂ?
ਚੁੱਪ ਬਈ।
ਹਾਂ
ਉਹ ਯਾਰ ਮੈਂ ਸਾਰੇ
ਸਾਨੂੰ 40 ਦਾ ਨਹੀਂ ਪਤਾ, 45 ਦਾ ਨਹੀਂ ਪਤਾ, ਸਾਨੂੰ ਐ ਦੱਸ ਲੱਖ ਮੰਗਦਾ ਕਿ 1.5 ਲੱਖ ਮੰਗਦਾ ਸਾਰੀਆਂ ਦਾ?
ਹਾਂ, ਐਂ ਦੱਸ ਵੀ ਇੰਨੇ ਪੈਸੇ ਲੈਣੇ ਨੇ।
ਹਾਂ,
ਸੱਤ ਦਾ ਲਾ ਲਓ ਹਿਸਾਬ, ਉਹ ਚ ਕੀ ਗੱਲ ਆਈ?
ਕਿਉਂ ਵੀ ਦੱਸਾਂ, ਸਾਹਿਬ ਸਾਨੂੰ ਲਾਉਣੇ ਨਹੀਂ ਆਉਂਦੇ,
ਹਿਸਾਬ ਨਹੀਂ ਲਾਉਣਾ ਆਉਂਦਾ, ਤੂੰ ਦੱਸ ਵੀ
ਹਿਸਾਬ
ਅਨਪੜ੍ਹਾਂ,
ਇੰਨੇ ਨੂੰ ਦਊਂਗਾ ਮੈਂ।
ਸੋ ਸਰਦਾਰ ਜੀ ਸਾਰੇ ਹਿਸਾਬ ਵਾਲੇ ਖੜੇ ਨੇ।
ਉਹ ਕਹਿੰਦਾ 40 ਦੇ ਹਿਸਾਬ ਨਾਲ ਜਿੰਨੇ ਨਾਗ ਨੇ ਲਾ ਲਓ।
ਸਾਨੂੰ ਨਹੀਂ ਲਾਉਣੇ ਆਉਂਦੇ, ਘੰਟਾ ਲੱਗ ਜੂ।
ਤੂੰ ਦੱਸ ਵੀ ਇੰਨੇ ਪੈਸੇ ਮੈਂ ਲੈਣੇ ਨੇ।
ਸਭ ਕੁਝ ਕਰਤਾ ਦੜੇ ਦਾ, ਮੇਰਾ 40 ਦਾ ਕਰਤਾ, ਠੀਕ ਹੈ।
ਤੂੰ ਫਾਹਾ ਵੜਦੇ ਕੇਰਾਂ ਚ।
ਬੜੀ ਛੋਟੀ ਬੱਚੀ
ਉਹਨਾਂ ਮੋੜ ਮੀਟਾ ਉਰਾ ਉਰਾ ਉਰਾ
ਚੰਗਾ ਤਾਂ ਜਾਣਦੇ
ਬਣਾਈ ਸਾਰੇ ਸੱਤਾਂ ਦੇ 40 ਨੂੰ ਲਾ ਦੇ।
2,80,000 ਹੋ ਗਿਆ ਜੀ।
280 ਹੋ ਗਏ।
ਪੂਰਾ 280,000 ਹੋ ਗਿਆ ਜੀ।
ਦਰਸ਼ਨ, ਹੁਣ ਤੂੰ ਵੀ ਕਹਦੇ ਕੋਈ ਕੁਛ ਜਿਹੜਾ ਕੁਛ ਵਧੀਆ ਲੱਗਦਾ ਤੈਨੂੰ।
ਕਹੂਗਾ।
ਯਾਰ, ਸਾਡਾ ਕਿਹਾ ਦਾ ਚੀਜ਼ ਵੱਟਣੀ ਆ ਤੁਸੀਂ।
ਕੋਈ
ਨਹੀਂ ਬੱਟੂ
ਸਾਰਿਆਂ ਨੇ 70,000 ਦੀਆਂ ਦੇ ਸਾਰੀਆਂ ਹੀ।
ਬਸ ਠੀਕ ਹੈ ਜੀ, ਕੋਈ ਗੱਲ
ਠੀਕ ਹੈ, ਨਜ਼ਾਰਾ ਆ ਗਿਆ।
ਠੀਕ ਹੈ ਨਾ ਗੱਲ? ਹੁਣ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਮਾਲ ਵਾਲੇ ਆ।
ਹਾਂ,
ਇੱਕ ਮਿੰਟ ਖੜਾ, ਲੇਡੀ ਕੱਢ ਪਾਦਾ 40,000 ਦੀ। ਕਿਹੜਾ ਕਹਿੰਦਾ 100 ਬੰਦਾ ਸੁਣਦਾ, ਮੈਂ 40,000 ਨੂੰ ਖਰੀਦਣ ਨੂੰ ਤਿਆਰ ਆ।
ਆ ਲਾ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਕੱਢੋ ਲੇਡੀ ਨੂੰ, ਪਾਓ 40,000 ਦੀ। ਪਾਉਂਦਾ ਕਿਹੜਾ?
ਕੌਣ ਪਾਉਂਦਾ ਲਈ?
ਕਿੱਡਾ ਖਿਲਾਰੀ ਆ ਤੁਸੀਂ ਮਾਲ ਵਾਲੇ ਸਾਰੇ ਆ, ਬੱਕਰੀਆਂ ਭੇਡਾਂ
ਇੱਧਰ ਸੁਣੋ
ਸਹੀ ਹੈ
ਤੁਹਾਡੇ ਕੋਲ
ਜੀ, ਉਹ ਕੋਈ ਗੱਲ
ਸਹੀ
ਵੀ ਆ, ਸਾਡੇ ਕੋਲ ਵੀ
ਨਹੀਂ,
ਗੱਲ ਆ ਬਾਈ, ਸਹੀ
ਆ।
ਅਸੀਂ ਇੱਜ਼ਤ
ਸਹੀ ਆ।
ਤੁਸੀਂ ਯਾਰ ਜਾਇਜ਼ ਨਾਲ ਗੱਲ ਮੰਗੋ।
ਕਰੀ ਨਾ ਪੈਸਾ। ਇੱਕ ਮਿੰਟ
ਜਾਇਜ਼
ਉਹ ਪਸ਼ੂਆਂ ਨੂੰ ਲਾ ਵੀ ਇਹ ਹਿਸਾਬ ਦੇ ਆ, ਭੇਡ ਦੇ ਇਹ ਹਿਸਾਬ ਦੇ ਪੈਸੇ ਆ।
ਮੰਗਿਆ ਸੀ, ਇੱਕ ਮਿੰਟ। ਉਹ ਚਾਚਾ ਮੇਰੇ ਸੁਣਾ ਸੀ, ਮੰਗਿਆ ਦਿੱਤਾ ਤਾਂ ਨਹੀਂ?
ਨਹੀਂ
ਪਿੱਛੇ ਨੂੰ ਹੋ ਜਾ ਪੁੱਤ, ਪਿੱਛੇ ਨੂੰ।
ਨਹੀਂ ਦਿੱਤਾ ਨਹੀਂ।
ਦਿੱਤਾ ਨਹੀਂ, ਮੈਂ ਤੇਰੀ ਗੱਲ ਮੰਨਦਾ ਨਾ ਯਾਰ।
ਪੇਟ ਤੋਂ ਤੈਨੇ 40 ਦੀ ਨਹੀਂ ਫੜਨੀ ਭੇਡਾਂ, ਸਾਡੇ ਕੋਲ ਸਾਰਾ ਕੁਝ ਆ।
ਲੇਲੀ ਥੋੜੋ ਪਊਗੀ 40,000 ਨੂੰ, ਲੇਲੀ ਥੋੜੋ ਪਊਗੀ।
ਤੈਨੇ 40 ਦੀ ਨਹੀਂ ਫੜਨੀ ਭੇਡਾਂ, ਤੈਨੇ 50 50 ਦੀ ਨਹੀਂ ਦਿੰਦੇ ਭੇਡਾਂ।
ਠੀਕ ਹੈ ਨਾ ਗੱਲ? ਤੇ ਉਹ ਲੇਲੀ ਵੀ 40,000 ਨੂੰ ਪਾ ਦੀ ਵਿੱਚ।
ਭੇਡਾਂ ਸਾਡੇ ਕੋਲ ਸਾਰਾ ਕੁਝ ਆ। 50 ਭੇਡਾਂ ਖੜੇ ਆ ਇਸ ਟਾਈਮ ਮੇਰੇ ਨਾਲ ਚਲੋ, ਆਕੜਾ ਸਰਦਾਰ ਵੀਡੀਓ ਲੱਗ ਜਾ। 50 ਭੇਡਾਂ ਖੜੇ ਆ ਪਿੰਡ ਚ।
ਓਏ ਉਹ ਤਾਂ ਕੋਈ ਗੱਲ ਨਹੀਂ, ਹੁਣ ਜੇ 70,000 ਕਹਿਤਾ ਉਹ ਤਾਂ ਕਿਹੜਾ ਲੈ ਲਿਆ।
ਉਹ ਕੋਈ ਗੱਲ ਨਹੀਂ ਹੈਗੀ, ਭੇਡਾਂ ਵਾਲੀ ਗੱਲ ਨਹੀਂ। ਉਹ ਪਿੰਡ ਦੀ ਨਹੀਂ ਗੱਲ ਮੱਲਾ, ਗੱਲ ਤਾਂ ਜਿੱਥੇ ਲੈ ਹਾਂ, ਅਸੀਂ
ਗੱਲ ਤਾਂ ਮੰਡੀ ਦੀ ਆ, ਮੰਡੀ ਵਾਲਿਆਂ ਦੀ ਗੱਲ।
ਮੰਡੀ ਦੀ ਆ।
ਇੱਕ ਜਣਾ ਬੋਲੋ, ਰੌਲਾ ਨਾ ਪਾਓ।
ਮੰਗਿਆ ਅਸੀਂ ਮੰਗਿਆ ਵੀਰ ਜੀ, ਸਾਨੂੰ ਦਿੱਤਾ ਨਹੀਂਗਾ। ਤੁਸੀਂ ਪੁੱਗਦਾ ਲਾ ਦਿਓ, ਸਾਨੂੰ ਪੁੱਗਦਾ ਦੇ ਦਾਂਗੇ। ਠੀਕ ਆ, ਉਹ ਕੋਈ ਗੱਲ ਨਹੀਂ, ਅਸੀਂ ਬਹਿਸ ਨਹੀਂ ਕਰਨੀ ਉਹਨੇ ਮੰਡੀ ਆ।
ਕੋਈ ਬਹਿਸ ਨਹੀਂ ਕਰਨੀ, ਕੁਛ ਮੈਂ ਵੀ ਕਹਿ ਲਾਂ।
ਹਾਂਜੀ, ਕਹਿ ਭਾਈ।
80,000 ਲੈਣਾ, 80,000 ਲੈਣਾ।
ਨਹੀਂ ਦੇਣਾ, ਨਹੀਂ ਦੇਣਾ।
ਸੌਰੀ ਜਨਾਬ, ਖੜਾ
ਚੱਲ ਆ ਕਰ
ਖੜਾ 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 ਖੜਾ, ਆ ਜਾ ਹੁਣ।
ਐ ਕਰ, ਚੁੱਪ ਬਈ ਚੁੱਪ।
ਉਹ ਬਸ।
ਪੂਰਾ 1 ਲੱਖ ਲੈਣਾ ਹੈ।
ਨਹੀਂ।
ਬੋਲ,
ਉਹ ਨਹੀਂ ਲੂੰ, ਮੈਂ ਲੂੰ।
ਨਹੀਂ।
ਫੜ।
ਕਿਉਂ ਜੀ?
Very good.
ਨਹੀਂ ਦੇਣਾ।
ਕੱਲ ਨੂੰ ਐ ਨਾ ਕਹੀ ਰਾਜੂ ਨੇ ਮੁੱਲ ਨਹੀਂ ਲਾਇਆ।
ਉਹ ਕੋਈ ਗੱਲ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਤਾਂ
ਜਾਣਦੇ ਆਨੇ ਫਿਰ ਚੰਗਾ ਤੇ 1,10,000 ਲੈਣਾ ਹੈ।
ਤੂੰ ਖਾਂਦਾ ਜੀ ਖੁਸ਼ ਆ।
ਕਿਉਂ ਦਰਸ਼ਨ? ਮੈਂ ਲੈਣਾ।
1,10,000 ਰੁਪਏ ਲਾਤਾ।
ਨਹੀਂ ਨਹੀਂ।
1,20,000 ਲੈਣਾ, ਮੈਂ ਲੈਣਾ।
ਚਲੋ ਜੀ, 1.5 ਲੱਖ।
ਚੱਲ
ਇੱਕ ਵੀ ਲੱਗ ਗਿਆਗਾ, ਫਾਈਨਲ ਹੋ ਗਿਆ।
ਮੈਂ ਲਾਇਆ, ਮੈਂ ਲਾਇਆ।
ਹਾਂ ਵੀ ਠੀਕ ਹੈ, ਲਾ ਦਾ ਕੋਈ ਗੱਲ ਨਹੀਂ, ਆਹ ਲੈ
ਚਾਹੇ ਮੈਨੂੰ ਔਰ ਦਰਸ਼ਨ ਨੂੰ ਅੱਧੀਆਂ ਅੱਧੀਆਂ ਰੱਖਣੀਆਂ ਪੈਣ।
ਹਾਂ ਲੈ
ਜਾਂਗੇ ਗੱਲੇ ਦੀ ਕੋਈ ਗੱਲ ਤੇ।
ਕਿਉਂ ਵੀ ਕਰਾਤੀ ਚੜਾਈ ਦਰਸ਼ਨ ਦੀ, ਬੱਲੇ ਬੱਲੇ ਕਰਾ।
ਆ ਦਿਖਾ ਦੇ ਭੇਡਾਂ ਓਏ।
ਉਹ ਕਿੱਥੇ ਉਹ
1,20,000 ਰੁਪਏ ਲਾਤਾ ਬਾਈ।
ਲੈਣੀ
ਮਾੜੀਆਂ ਮੈਂ ਨਹੀਂ ਛੱਡਦੀ, ਮਾੜੀਆਂ ਮੈਂ ਲੈ ਜੂ, ਚੰਗੀਆਂ ਤੂੰ ਛਾਂਟ ਲਈ।
ਥੋੜੋ ਭੈਣ 40,000 ਨੂੰ ਲੈ ਲਈ, ਥੋੜੋ ਪੈਣੀ ਆ ਯਾਰ। ਜਾਂ ਚੀਜ਼ ਹਿਸਾਬ ਲਾ
ਆਪਦਾ ਬਣੇ 2,80,000 ਰੁਪਏ
ਬਣਿਆ
ਲੇਡੀ ਕੌਣ ਪਾਊ 40,000 ਨੂੰ ਕਹਿ ਲੈ।
ਮੰਗਿਆ। Sohali ਬੱਕਰੀਆਂ ਮੰਡੀ ਤੇ ਖੜੇ ਜੀ, ਦੂਸਰੇ ਚੌਥੇ ਐਤਵਾਰ ਦੀ ਹੁੰਦੀ ਹੈ।
ਕੌਣ ਪਾਊ?
ਅਸੀਂ ਇਹ ਜਿਹੀ ਖਰੀਦੀਆਂ 2 4 42 ਨੂੰ ਖਰੀਦੀਆਂ ਹੋਈਆਂ ਸਾਡੀਆਂ।
ਇਹ ਮੈਂ ਦਾ ਸੌਦਾ ਹੋਇਆ ਕਰਦਾ, ਬੱਚੇ ਦਾ ਤਾਂ ਨਹੀਂ ਫਿਰ ਤਾਂ 2 ਲੱਖ ਦੀ।
ਹਾਂ, ਇਹ ਤਾਂ ਛੂਟ ਚ ਆ ਯਾਰ, ਪੈਸੇ ਤਾਂ ਭੇਡਾਂ ਦੇ ਲੱਗੇ ਨੇ ਯਾਰ, ਪੈਸੇ ਤਾਂ ਭੇਡਾਂ ਦੇ ਲਾਏ ਆ ਸੀ, ਇਹ ਤਾਂ ਛੂਟ ਚ ਨੇ ਜਿਹੜੀਆਂ ਵੀ ਗਿਣਦੇ ਆ।
ਹਾਂ ਹਾਂ ਚੁੰਗੜ ਬਚੇ ਆ। ਹਾਂ, ਉਹ ਤਾਂ ਸੋਚ ਨੇ, ਉਹ ਤਾਂ ਭੇਡਾਂ ਦੇ ਪੈਸੇ ਲੱਗੇ।
ਬਸ ਫੇ ਹੁਣ ਤੂੰ ਇੱਕ ਹਿਸਾਬ ਲਾਇਆ ਤਾਂ, ਤੂੰ ਇੱਕ ਮਿੰਟ, ਇੱਕ ਹਿਸਾਬ ਲਾਇਆ, 6 ਭੇਡਾਂ ਸੱਤਵਾਂ ਭੇਡਾਂ, 1,20,000 ਲਾਤਾ।
ਚੱਲ ਵੀਡੀਓ ਚਾੜ ਦੇਣਗੇ ਮੁੰਡੇ ਆਪਣੇ, ਵੀਡੀਓ ਬਣ ਗਈ। ਹਾਂ ਹਾਂ, ਲਾਤਾ।
ਹਾਂ,
ਕਿੰਨੇ ਪੈਸੇ ਬਣ ਗਏ ਸੱਤਾਂ ਦੇ ਉਹਨਾਂ ਦੇ?
ਹਾਂ, ਦੇਖ ਲੈ, ਜੋੜ ਲੈ, ਪੂਰਾ ਮੁੱਲ ਲਾਤਾ,
ਕਿੰਨੇ ਦੱਸ ਦੇ
ਪੂਰਾ ਮੁੱਲ ਲਾਤਾ ਜੀ।
20,000 ਤੋਂ ਟੱਪ ਗਈਆਂ ਕਹਾਂ
ਹਾਂ, 20 ਤੋਂ ਟਪਾਤੀਆਂ,
ਹੈ?
ਜਾਂ 20 ਤੋਂ ਟਪਾਤੀਆਂ।
ਸਮਝਿਆ ਕਰ, ਸੱਤ ਬਣ ਗਈਆਂ,
20 ਤੋਂ ਟਪਾ ਕੇ ਛੱਡੀਆਂ ਨੇ।
ਹਾਂ, 7 ਨੇ।
ਸੱਤ ਆ ਫੇਰ
ਹਾਂ ਹਾਂ,
ਕੋਈ ਐ ਨਹੀਂ ਕਹੂ ਕੱਲ ਨੂੰ ਵੀ ਰਾਜੂ ਹੋਰਾਂ ਨੇ ਮੁੱਲ ਨਹੀਂ ਲਾਇਆ, ਮੁੱਲ ਲਾ ਕੇ ਗਏ ਆ।
ਬਾਕੀ ਵਧੀਆ। ਮੈਂ ਧੂੜ ਕੱਢਤੀ, ਧੂੜ ਕੱਢਤੀ।
ਹੈ
20 ਤੋਂ ਟਪਾਤੀਆਂ ਜੀ।
ਹਾਂ, ਟਪਾਤੀਆਂ।
ਟਪਾਤੀਆਂ।
ਤੇ ਮੈਨੂੰ ਆ ਹਿਸਾਬ ਲਾਈ ਹੋ ਗਿਆ, ਉਹ ਲੈ ਲੂ ਛੋੜ ਚ ਆ, ਛੋੜ ਚ ਆ।
ਹੋਰ ਉਹਨੂੰ ਕੀ ਚਾਹੀਦਾ ਸੀ? ਉਹ ਤਾਂ ਕਲੰਨਾ।
ਹੋਰ ਉਹਨਾਂ ਦਾ ਮੈਨੂੰ ਇੱਕ ਹੋਰ ਦੱਸੀ, ਉਹ ਭੇਡਾਂ ਸੂਣ ਵਾਲੀਆਂ ਥੋੜ੍ਹਾ ਵੀ ਉਹਨਾਂ ਦਾ ਕੋਈ ਸਟਾਮ ਬਣਿਆ ਵਾ ਹੈ।
ਔਰ ਗੱਲ ਹੋਰ ਹੈ, ਉੱਥੇ ਅਸੀਂ ਗਾਹਕ ਤੇ ਉਹ ਧਰਤੀ ਤੇ ਪੂਰਾ ਡਿੰਗ ਪੱਟ ਗਏ ਅਸੀਂ, ਰਾਤ ਗਈ ਬਾਤ ਗਈ।
ਰਾਤ ਗਈ ਬਾਤ।
ਭੇਡਾਂ ਸਾਨੂੰ ਵੀ ਦੱਸਦੀਆਂ ਨੇ ਵੀ ਕਿਆ ਚੀਜ਼ਾਂ ਸੀ।
ਦੱਸ ਰਹੇ ਨੇ, ਦੱਸ ਰਹੇ ਨੇ।
ਭੇਡਾਂ ਹੈਗੀਆਂ ਨੇ, ਜੇ ਨਾ ਹੁਣ ਫਿਰ ਤਾਂ ਨਾ ਪਤਾ ਉਹ ਵੀ ਨਵੇਂ ਹਾਲੀ ਨਹੀਂ ਨਾ ਹੈਗੇ, ਪੁਰਾਣੇ ਆ।
ਹਾਂ, ਆਪ ਪਤਾ ਪੁਰਾਣੇ ਹੋ।
ਦੱਸ ਫਿਰ ਜੇ ਕੇਨਾ ਛਣ ਗਈ ਜੋ ਸਾਲ ਭਰ ਨਹੀਂ ਸੂੰਦੀ ਇਹ।
ਹਾਂ, ਨਹੀਂ
ਨਹੀਂ ਸੂੰਦੀ, ਕੇਰਾਂ ਛਣੀ ਹੋਈ ਸਾਲ ਨਹੀਂ
ਉਂਝ ਬੱਕਰੀ ਨਹੀਂ ਹੈਗੀ ਵੀ
ਹਾਂ,
ਸੂੰਦੀ।
ਸਾਲੀ ਕਿਲੋ ਪਾਊਗੀ।
ਸਾਲ ਭਰ ਔਕਣੀ ਫਿਰੀ ਜਾਊਗੀ ਬੱਕਰੀ ਤਾਂ, ਸਾਲੀ ਦੁੱਧ ਦੇਣੀ ਆ।
ਬੱਕਰੀ ਦਾ ਕਿਲੋ ਦੁੱਧ ਵੀ ਦੇਊਗੀ ਰੋਜ਼।
ਬੱਕਰੀ ਦਾ ਸ਼ਾਮ ਨੂੰ ਕੱਖਾਂ ਵਿੱਚ ਚੁੱਕਿਆ ਕੇ 40 42 ਰੁਪਏ ਦਾ ਪਾਊਗੀ, ਇਹ ਨਹੀਂ ਪਾਉਂਦੀ।
ਪਾਊਗੀ ਜੀ, ਪਾਊਗੀ, ਪਾਊਗੀ।
ਇਹਨੇ ਦਾ ਬਾਈ ਛਲੇ ਚ ਗੱਬਣ
ਇਹਨੇ ਕੀ ਪਾਉਣਾ?
ਹਾਂ, ਰੁਪਈਏ
ਰਹਿਣਾ, ਛਲੇ ਚ ਗੱਬਣ ਹੁੰਦੀ ਆ ਇਹ।
ਬਾਜ ਆਈ ਆ।
ਹਾਂ
ਵਧੀਆ ਲਾਗੇ ਦੇ ਬਾਈ ਨੂੰ ਅੱਗੇ ਦੀ ਮੌਜ ਆ।
ਹਾਂ, ਰੁਪਈਆ ਵਧੀਆ ਲੱਗ।
ਹਾਂ, ਸੋਬਤੀ ਹੱਥ ਨੂੰ ਬਿਸਕੁਟਾਂ ਨਾਲ ਚਾਹ ਪੀਂਦਾ
ਹਾਂ, ਪੀਂਦਾ
ਹਾਂ, ਚਾਹ ਪੀ
ਕੁਰਸੀ ਤੇ ਬਹਿ ਕੇ,
ਆ ਗੁਰਦੀ ਦੇ ਬਹਿ ਗਈ।
ਨਾਲੇ ਘਰੇ ਬਹਿੰਦਾ ਐਨ ਪੂਰੇ ਤੌਰ ਨਾਲ।
ਟੌਰ ਨਾਲ ਪੈਗ ਸ਼ੈਕ ਲਾ ਕੇ ਰੰਗਲਾ ਪੰਜਾਬ ਮਨਾਉਂਦਾ।
ਹਾਂ,
ਹਾਂ, ਚੱਲ ਹੋਰ ਦੇਖਦੇ ਆ ਫਿਰ।
ਹਾਂ, ਨਕਲ ਸ਼ਕਲ ਕਰਦਾ ਹੱਥਾਂ ਨੂੰ।
ਚਲੋ ਹੋਰ ਦੇਖੋ ਜੀ, ਚਲੋ ਕੋਈ।
ਹਾਂ।